ਦੇਖੋ, ਅੱਜ ਸਵਾਮੀ ਪਿਊਸ਼ ਮੁਨੀ ਜੀ ਹੋਰਾਂ ਦੇ ਕਰਮ ਨਾਲ, ਉਹਨਾਂ ਦੇ ਸਾਨਿਧਿ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਲੁਧਿਆਣਾ ਦੇ ਵਿੱਚ ਸਰਬ ਧਰਮ ਸੰਗਮ ਸੰਮੇਲਨ ਕਰਾਇਆ ਗਿਆ। ਔਰ ਇਹ ਵੈਸੇ ਤਾਂ ਪੰਜਾਬ ਹੈ ਹੀ ਸਰਬ ਧਰਮ ਸੰਗਮ, ਇਹ ਤਾਂ ਸਭ ਦਾ ਸਾਂਝਾ ਹੈ। ਇੱਥੇ ਗੁਰਬਾਣੀ ਨੇ ਸਾਨੂੰ ਹੁਕਮ ਹੀ ਦਿੱਤਾ ਹੋਇਆ ਕਿ ਦੇਰ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਲੇਕਿਨ ਅੱਜ ਬਹੁਤ ਹੀ ਪ੍ਰਭਾਵਸ਼ਾਲੀ ਜਿਹੜਾ ਹੈ ਸਰਬ ਧਰਮ ਸੰਗਮ ਸੰਮੇਲਨ ਕਰਾਇਆ ਗਿਆ ਔਰ ਇਹਦੇ ਵਿੱਚ ਦੀਪਕ ਬਾਲੀ ਜੀ ਔਰ ਸਾਡੇ ਸਾਥੀ ਹੋਰ ਸੰਤ ਮਹਾਂਪੁਰਸ਼, ਉਹਨਾਂ ਨੇ ਵੀ ਅੱਜ ਇੱਥੇ ਹਿੱਸਾ ਲਿਆ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਇੱਕ ਦੂਜੇ ਦਾ ਹੱਥ ਫੜ ਕੇ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਔਰ ਦੇਸ਼ ਦਾ ਮੋਹਰੀ ਸੂਬਾ ਬਣਾਈਏ। Thank you.
Programme ਹੋਇਆ। ਪੰਜਾਬ ਰਾਜ ਐਸਸੀ ਕਮਿਸ਼ਨ ਦੇ ਚੇਅਰਮੈਨ ਵਜੋਂ ਮੈਨੂੰ ਸਮਾਜ ਦਾ, ਮਹਾਰਾਜ ਪਿਊਸ਼ ਮੁਨੀ ਜੀ ਦਾ, ਮਹਾਰਾਜ ਜੀ ਦਾ ਧੰਨਵਾਦ ਕਰਦਾ ਹਾਂ। ਵਿਰਾਟ ਧਰਮ ਸੰਗਮ ਜਿਹੜਾ ਇਹ ਸੰਮੇਲਨ ਹੋਇਆ, ਮੈਨੂੰ ਇੱਦਾਂ ਲੱਗਦਾ ਪੰਜਾਬ ਦੇ ਵਿੱਚ 40% ਦੇ ਲਗਭਗ ਅਨੁਸੂਚਿਤ ਜਾਤੀ ਵਰਗਾਂ ਦੀ ਆਬਾਦੀ ਆ ਔਰ ਦੇਸ਼ ਦੇ ਵਿੱਚ ਤਕਰੀਬਨ 25-30 ਕਰੋੜ ਲੋਕ ਜਿਹੜੇ ਸ਼ਡਿਊਲ ਕਾਸਟ ਭਾਈਚਾਰੇ ਦੇ ਆ, ਸ਼ਡਿਊਲ ਟ੍ਰਾਈਬ ਭਾਈਚਾਰਿਆਂ ਦੇ ਆ ਔਰ ਦੇਸ਼ 6000 ਜਾਤਾਂ ਵਿੱਚ ਵੰਡਿਆ ਹੋਇਆ ਆ। ਮੰਚ ਤੋਂ ਵੀ ਅਸੀਂ ਇਹ ਬੇਨਤੀ ਕੀਤੀ ਆ ਕਿ ਜਿਹੜੇ ਵਿਰਾਟ ਧਰਮ ਸੰਗਮ ਇਹ ਸਮਾਗਮ ਹੁੰਦੇ ਆ, ਇਹਨਾਂ ਦੀ ਹੁਣ ਅਗਲੀ ਕੜੀ ਦੇਸ਼ ਦੇ ਵਿੱਚ ਚੱਲਣੀ ਚਾਹੀਦੀ ਆ, ਜਿਹਦੇ ਨਾਲ ਸਮਾਜ ਵਿੱਚ ਭਾਈਚਾਰਾ ਆਵੇ, ਸਮਰਸਤਾ ਆਵੇ ਔਰ ਮਾਨਸ ਕੀ ਜਾਤੀ ਸਭੈ ਏਕੇ ਪਹਿਚਾਨਬੋ ਦਾ ਸੰਕਲਪ ਪੂਰਾ ਹੋਵੇ। ਉਹ ਪ੍ਰੋਗਰਾਮ ਹੋ ਸਕਦੇ ਆ ਵਿਰਾਟ ਜਾਤੀ ਸੰਗਮ ਸੰਮੇਲਨ, ਔਰ ਤਾਂ ਜੋ ਸਾਰੀਆਂ ਜਾਤੀਆਂ, ਸਾਰੇ ਧਰਮਾਂ ਦੇ ਲੋਕ ਜਿਹੜੇ ਬਿਖਰੇ ਹੋਏ ਆ, ਅਲੱਗ-ਅਲੱਗ ਨੇ, ਉਹਨਾਂ 'ਚ ਊਚ ਨੀਚ ਦੀ ਭਾਵਨਾ ਖਤਮ ਹੋਵੇ ਔਰ ਇੱਕ ਮੰਚ ਤੇ ਸ਼ਾਮਲ ਹੋਣ।